ਤੁਸੀਂ ਘਰਾਂ ਦੇ ਵਿੱਚ ਸੇਫ ਨਹੀਂ ਹੈਗੇ। ਤੁਹਾਡੇ ਘਰੇ ਕੋਈ ਬਿਜਲੀ ਪਾਣੀ ਚੈੱਕ ਕਰਨ ਆਉਂਦਾ ਤੇ ਤੁਹਾਡੇ ਗੋਲੀ ਮਾਰ ਕੇ ਚਲੇ ਜਾਂਦਾ। ਤੇ ਸਰਕਾਰ ਕਹਿੰਦੀ ਹੈ ਵੀ ਪੰਜਾਬ ਦੇ ਵਿੱਚ ਅਮਨ ਕਾਨੂੰਨ ਨਾਂ ਦੀ ਕੋਈ ਪ੍ਰੋਬਲਮ ਹੀ ਨਹੀਂ ਹੈਗੀ। ਜੇ ਪ੍ਰੋਬਲਮ ਨਹੀਂ ਹੈਗੀ ਤੇ ਫਿਰ ਪੰਜਾਬ ਦੇ ਵਿੱਚ ਬੰਬ ਧਮਾਕੇ ਕਿਉਂ ਹੋਈ ਜਾ ਰਹੇ ਨੇ? ਉਹ ਕੌਣ ਕਰ ਰਿਹਾ?
ਜੀ।
ਹੁਣ ਕਾਊਂਟਰ ਹੋ ਰਹੇ ਨੇ, ਪਹਿਲਾਂ ਨਹੀਂ ਸੀ ਹੁੰਦੇ। ਹੁਣ ਉਹ ਜਿਹੜੇ ਕਾਊਂਟਰ ਹੋ ਰਹੇ ਨੇ, ਉਹ ਬੰਦੇ ਤੇ ਖੱਬੀ ਲੱਤ ਦੀ ਉਹ ਵੱਜਦੀ ਹੈ ਗੋਲੀ। ਤੇ ਇੱਥੋਂ ਤੱਕ ਪਿਛਲੇ ਦਿਨੀ ਮੈਂ ਇੱਕ ਵੀਡੀਓ ਦੇਖੀ, ਇਹ ਉਹ ਬੰਦਾ ਅਫਸਰ ਰਿਟਾਇਰ ਹੋਇਆ ਪੁਲਿਸ ਦੇ ਵਿੱਚ, ਉਹਨੂੰ ਸਵਾਲ ਕਰਦਾ ਐਂਕਰ ਵੀ ਉਹ ਗੋਲੀ ਪੈਰ 'ਚ ਕਿਉਂ ਵੱਜਦੀ ਹੈ? ਉਹ ਕਹਿੰਦਾ ਗੋਲੀ ਮਾਰ ਕੇ ਜਦੋਂ ਤੁਸੀਂ ਵੀਡੀਓ ਬਣਾਉਣੀ ਆ, ਭਾਵੇਂ ਖੱਬੇ ਪੈਰ 'ਚ ਮਾਰ ਲਓ, ਭਾਵੇਂ ਸੱਜੇ 'ਚ ਮਾਰ ਲਓ। ਮੰਨ ਲਓ ਵੀ ਜੇ ਤੁਹਾਡਾ ਇਨਕਾਊਂਟਰ ਹੋਵੇ, ਪੰਜਾਬ ਦੇ ਵਿੱਚ ਇਨਕਾਊਂਟਰ ਥੋੜੇ ਹੋਏ ਨੇ। ਦਹਿੜੂ ਪਿੰਡ ਦੇ ਵਿੱਚ ਇਨਕਾਊਂਟਰ ਹੋਇਆ ਸੀ, ਜਿੱਥੇ ਦੋ ASI ਮਾਰੇ ਗਏ ਸੀ। ਜਾਂ ਉਧਰ ਝਬਾਲ ਥਾਣੇ ਦੇ ਵਿੱਚ ਅੱਤਵਾਦ ਵੇਲੇ ਕਾਊਂਟਰ ਹੋਏ ਸੀ, ਵੀ ਜਿੱਥੇ ਪੁਲਿਸ ਵਾਲੇ ਮਾਰੇ ਗਏ ਸੀ। ਤੇ ਨਹੀਂ ਤਾਂ ਫਿਰ ਸਾਰੇ ਝੂਠੇ ਪੁਲਿਸ ਮੁਕਾਬਲੇ ਨੇ। ਸਿੱਖਿਆ ਵਪਾਰ ਨਹੀਂ ਹੈਗੀ, ਅੱਜ ਸਿੱਖਿਆ ਵਪਾਰ ਬਣ ਗਈ। ਕਾਲਜ, ਯੂਨੀਵਰਸਿਟੀਆਂ ਥਾਂ ਥਾਂ ਖੁੱਲੀਆਂ ਹੋਈਆਂ ਨੇ, ਕੰਪੀਟੀਸ਼ਨ ਚੱਲ ਰਿਹਾ। ਹੁਣ ਇੱਥੋਂ ਤੱਕ ਵੀ ਜਿਹੜੇ ਸਰਕਾਰੀ ਕਾਲਜ ਨੇ, ਯੂਨੀਵਰਸਿਟੀਆਂ 'ਚ ਨੇ, ਤੇ ਉਹ ਦਾਖਲ ਤਾਂ ਉੱਥੇ ਨੇ, ਤੇ ਉਹੀ ਬੱਚੇ ਪ੍ਰਾਈਵੇਟ ਕਾਲਜਾਂ, ਯੂਨੀਵਰਸਿਟੀਆਂ 'ਚ ਦਾਖਲ ਨੇ। ਜਿਹੜਾ ਧਰਮ ਸਿੰਘ ਸੋਤ, ਉਹ ਸਾਧੂ ਸਿੰਘ ਧਰਮਸੋਤ ਸਕਾਲਰਸ਼ਿਪ ਦੇ ਵਿੱਚ ਫਸਿਆ ਹੋਇਆ, ਉਹ ਇਸੇ ਚੱਕਰ 'ਚ ਆ। ਵਿਦਿਆਰਥੀ ਉਹ ਸਰਕਾਰੀ ਸਕੂਲਾਂ ਦੇ ਨੇ, ਤੇ ਉਹਨਾਂ ਦੀ ਜਿਹੜੇ ਵਜ਼ੀਫਾ ਉਹ ਪ੍ਰਾਈਵੇਟ ਸਕੂਲ ਕਾਲਜ ਲੈ ਗਏ।
ਅੱਛਾ।
ਹਾਂ, ਉਹ ਉਸ ਘਪਲੇ ਵਾਲੇ ਦੇ ਵਿੱਚ ਹੀ ਇਹ ਅੰਦਰ ਰਿਹਾ। ਹੁਣ ਤਾਂ ਚਲੋ ਇਹਨੂੰ ਜ਼ਮਾਨਤ ਤੇ ਆ। ਜੇ ਤੁਸੀਂ ਮੰਨ ਲਓ ਵੀ ਸਕਾਲਰਸ਼ਿਪ ਲਈ ਉਹ ਆਈ ਆ, ਫੰਡ ਆਇਆ, ਤੁਸੀਂ ਉਹਨੂੰ ਵਰਤ ਕਿੱਥੇ ਰਹੇ ਹੋ? ਉਹਨੂੰ ਕੌਣ ਵਰਤ ਰਿਹਾ? ਉਹਦੇ ਵਿੱਚ ਅਧਿਆਪਕ ਵੀ ਸ਼ਾਮਲ ਨੇ, ਉਹਦੇ ਵਿੱਚ ਮੰਤਰੀ ਵੀ ਸ਼ਾਮਲ ਆ, ਤੇ ਸਾਡਾ ਡਿਪਾਰਟਮੈਂਟ ਵੀ ਸ਼ਾਮਲ ਆ। ਹੁਣ ਪੰਜਾਬ ਦੇ ਵਿੱਚ ਸਕੂਲਾਂ ਦੇ ਵਿੱਚ ਕਿਤਾਬਾਂ ਦਿੱਤੀਆਂ ਜਾ ਰਹੀਆਂ ਨੇ। ਹਾਇਰ ਸੈਕੰਡਰੀ ਨੂੰ 20,000 ਰੁਪਏ ਦੀਆਂ, ਥੱਲੇ 10ਵੀਂ ਵਾਲੇ ਨੂੰ 15 ਦੀਆਂ, ਤੇ ਮਿਡਲ ਨੂੰ 10,000 ਰੁਪਏ ਦੀਆਂ, ਤੇ ਪੰਜਵੀਂ ਨੂੰ 5000 ਰੁਪਏ ਦੀ। ਉਹ ਕਿਤਾਬਾਂ ਕਿਹੋ ਜਿਹੀਆਂ ਜਾ ਰਹੀਆਂ ਨੇ? ਉਹਦੇ ਵਿੱਚ 120 ਕਿਤਾਬਾਂ ਨੇ, ਜਿਹਦੇ ਵਿੱਚ 80 ਕਿਤਾਬਾਂ ਇੱਕ ਪਬਲਿਸ਼ਰ ਦੀਆਂ ਨੇ। ਕਿਤਾਬ ਦੇ ਅੱਠ ਪੇਜ ਨੇ, 250 ਰੁਪਏ ਉਹਦੀ ਕੀਮਤ ਆ।
ਤੇ ਉਹ 250 ਦੇ ਵਿੱਚੋਂ ਤੁਹਾਨੂੰ ਉਹਨਾਂ ਨੇ 40%, 25 ਚੌਕਾ 100, ਤੁਹਾਨੂੰ 150 ਰੁਪਏ ਦੀ ਕਿਤਾਬ ਦੇਣੀ ਆ। 100% ਜੇ 40% ਉਹਨਾਂ ਨੇ ਉਹ ਅੰਦਰੋਂ ਕਿਤੇ ਦੇਣਾ ਤੇ ਕਾਗਜ਼ੀ ਤੁਹਾਨੂੰ 20% ਦੇਣਾ। 20% ਜਿਹੜਾ ਉਹ ਇਹ ਲੈਣ ਵਾਲਾ ਟੀਚਰ ਆ, ਉਹ ਛਕੀ ਜਾ ਰਿਹਾ। ਤੇ ਕਿਤਾਬ ਉਹ ਹੈਗੀ ਆ 20 ਰੁਪਏ ਦੀ ਤੇ ਤੁਹਾਨੂੰ ਮਿਲ ਰਹੀ ਹੈ 150 ਰੁਪਏ ਦੀ। ਉਹ ਨੁਕਸਾਨ ਸਰਕਾਰ ਦਾ ਵੀ ਹੋ ਰਿਹਾ, ਬੱਚਿਆਂ ਦਾ ਵੀ ਹੋ ਰਿਹਾ। ਹੁਣ ਹਰ ਸਾਲ ਲੱਖਾਂ ਰੁਪਏ, ਕਰੋੜਾਂ ਰੁਪਏ ਦੀਆਂ ਕਿਤਾਬਾਂ ਸਕੂਲਾਂ 'ਚ ਜਾਂਦੀਆਂ ਨੇ। ਉਹਨਾਂ ਨੂੰ ਪੜ੍ਹਦਾ ਕੌਣ ਆ, ਪੜ੍ਹਾਉਂਦਾ ਕੌਣ ਆ? ਟੀਚਰ ਤਾਂ ਆਪ ਹੀ ਨਹੀਂ ਪੜ੍ਹਦੇ।
ਸਹੀ ਹੈ।
ਮੰਨ ਲਓ ਵੀ ਤੁਸੀਂ ਕਿਸੇ ਵੀ ਸਕੂਲ 'ਚ ਜਾ ਇਹ ਤੁਸੀਂ ਨਾ ਕਿਸੇ ਦਿਨ ਆਨਲਾਈਨ ਕੈਮਰਾ ਚੱਕ ਕੇ ਚੱਲ ਜਾਓ ਵੀ ਤੁਹਾਡੇ ਸਕੂਲ ਦੇ ਵਿੱਚ ਕਿੰਨੀ ਗ੍ਰਾਂਟ ਆਈ ਹੈ, ਕਿੰਨੀਆਂ ਕਿਤਾਬਾਂ ਆਈਆਂ ਨੇ, ਕਿਹੜੇ ਟੀਚਰ ਨੇ ਕਿੰਨੀਆਂ ਕਿਤਾਬਾਂ ਪੜ੍ਹੀਆਂ ਨੇ, ਕਿਹੜੇ ਬੱਚਿਆਂ ਨੇ ਕਿੰਨੀਆਂ ਕਿਤਾਬਾਂ ਉਹ ਲੈ ਕੇ ਗਏ ਨੇ। ਠੀਕ ਆ ਵੀ ਤੁਹਾਨੂੰ ਉਹਦੇ ਤੇ ਰਜਿਸਟਰ ਉਹਨਾਂ ਨੇ ਕਾਗਜ਼ਾਂ ਦੇ ਢਿੱਡ ਪੂਰੇ ਕਰਨੇ ਹੁੰਦੇ ਨੇ ਵੀ ਉਹ ਉੱਥੇ ਤਾਂ ਤੁਹਾਨੂੰ ਦਿਖਾ ਦੇਣਗੇ। ਤੁਸੀਂ ਜਦੋਂ ਕਿਸੇ ਬੱਚੇ ਨੂੰ ਪੁੱਛੇਗੇ ਵੀ ਤੁਸੀਂ ਕਿਤਾਬ ਤੇਰੇ ਨਾਂ ਤੇ ਆਹ ਇਸ਼ੂ ਹੋਈ ਆ, ਉਹ ਸਿਰ ਮਾਰੂਗਾ ਢੋਲ ਵਾਂਗੂ ਵੀ ਮੈਨੂੰ ਤਾਂ ਪਤਾ ਹੀ ਨਹੀਂ ਕਿਤਾਬ ਕਿਹੜੀ ਆ।
ਤੁਹਾਨੂੰ ਇੰਨਾ ਟਾਈਮ ਹੋ ਗਿਆ ਹਨਾ ਪੱਤਰਕਾਰੀ ਦੇ ਵਿੱਚ, ਪੱਤਰਕਾਰੀ ਵਿਕਦੀ ਦੇਖੀ ਤੁਸੀਂ ਕਦੀ?
ਹਾਂਜੀ, ਵਿਕਦੀ ਉਹ, ਪਰ ਹੁਣ ਵਿਕਦੀ ਦਿਖ ਰਹੇ ਆ। ਪਹਿਲੇ ਸਮਿਆਂ ਦੇ ਵਿੱਚ, ਜਿਹੜੇ ਸਮਿਆਂ ਦੇ ਵਿੱਚ ਅਸੀਂ ਸੀ, ਅਸੀਂ ਤਾਂ ਚਾਹ ਦਾ ਕੱਪ ਨਹੀਂ ਸੀ ਪੀਂਦੇ ਹੁੰਦੇ। ਦੇਖੋ, ਮੈਂ 1988 ਤੋਂ ਲੈ ਕੇ ਹੁਣ ਤੱਕ ਮੈਂ ਪੀਏ ਉਹ ਇਹ ਪੱਤਰਕਾਰੀ ਲਾਈਨ ਦੇ ਵਿੱਚ ਆ। ਮੈਂ ਦੋ ਤਿੰਨ ਵਾਰੀ ਪ੍ਰੈਸ ਕਾਨਫਰੰਸ ਦੇ ਵਿੱਚ ਗਿਆ। ਮੈਂ ਕਦੇ ਪ੍ਰੈਸ ਕਾਨਫਰੰਸ ਦੇ ਵਿੱਚ ਨਹੀਂ ਸੀ ਗਿਆ। ਮੈਨੂੰ ਇੱਕ ਵਾਰੀ ਉੱਥੇ ਜਲੰਧਰ ਜਾਣਾ ਪੈ ਗਿਆ ਸੀ, ਉਦੋਂ ਅੱਜ ਦੀ ਬਾਤ ਤੇ ਛਾਪਾ ਪਿਆ ਸੀ ਤੇ ਮੇਰੀ ਡਿਊਟੀ ਲੱਗੀ ਵੀ ਤੈਂ ਐਸਐਸਪੀ ਨੇ ਕਾਨਫਰੰਸ ਕਰਨੀ ਆ। ਤੇ ਮੈਂ ਉਦੋਂ ਗਿਆ। ਤੇ ਉਦੋਂ ਮੈਂ ਗਿਆ ਤੇ ਮੈਂ ਕੋਈ ਸਵਾਲ ਜਵਾਬ ਨਹੀਂ ਕੀਤਾ ਤੇ ਮੈਂ ਗਿਆ ਤੇ ਮੈਂ ਉਹਨਾਂ ਦਾ ਪ੍ਰੈਸ ਨੋਟ ਫੜ ਕੇ ਮੁੜਿਆ ਆ। ਤੇ ਹੁਣ ਜਿੰਨੀਆਂ ਵੀ ਪ੍ਰੈਸ ਕਾਨਫਰੰਸਾਂ ਹੁੰਦੀਆਂ ਨੇ, ਉਹ ਪ੍ਰੈਸ ਨੋਟ ਪਹਿਲਾਂ ਬਣਦਾ, ਸਕੂਲ ਦਾ ਹੋਵੇ, ਕਾਲਜ ਦਾ ਹੋਵੇ, ਕਿਸੇ ਕੰਪਨੀ ਦਾ ਹੋਵੇ, ਤੇ ਨਾਲ ਵੱਡੇ ਵੱਡੇ ਗਿਫਟ, ਲੰਚ, ਲਿਫਾਫਿਆਂ 'ਚ ਪੈਸੇ, ਤੇ ਫਿਰ ਉਹੋ ਜਿਹੀਆਂ ਖਬਰਾਂ ਛਪਦੀਆਂ ਨੇ, ਉਹੋ ਜਿਹੀਆਂ ਖਬਰਾਂ ਤੁਹਾਡੇ ਮੀਡੀਆ 'ਚ ਆਉਂਦੀਆਂ ਨੇ। ਹੁਣ ਸੱਚ ਨੂੰ ਝੂਠ ਬਣਾ ਕੇ ਪੇਸ਼ ਕੀਤਾ ਜਾ ਰਿਹਾ। ਹੁਣ ਜਿਹੜਾ ਰਵੀਸ਼ ਕੁਮਾਰ ਤਾਂ ਕਹਿ ਰਿਹਾ ਵੀ ਇਹ ਹੁਣ ਮੀਡੀਆ ਜਿਹੜਾ ਗੋਦੀ ਮੀਡੀਆ, ਪੰਜਾਬ ਹਿੰਦੁਸਤਾਨ ਦਾ ਤਾਂ ਤੁਸੀਂ ਦੇਖ ਹੀ ਰਹੇ ਆ ਵੀ ਕਿੱਥੇ ਕਿੰਨੇ
ਵੀ ਉਹੀ ਨਾ, ਪਹਿਲਾਂ ਨੈਸ਼ਨਲ ਮੀਡੀਆ ਦੇ ਉੱਤੇ ਸਵਾਲ ਖੜੇ ਕੀਤੇ ਜਾਂਦੇ ਸੀ ਗੋਦੀ ਮੀਡੀਆ ਕਰਕੇ, ਹੁਣ ਪੰਜਾਬ ਦਾ ਮੀਡੀਆ ਵੀ ਉਸੇ ਘੇਰੇ ਅੰਦਰ ਆਉਣ ਲੱਗ ਪਿਆ।
ਬਿਲਕੁਲ ਆਉਣ ਲੱਗ ਪਿਆ। ਹੁਣ ਪੰਜਾਬ ਦੇ ਵਿੱਚ ਦੋ ਤਿੰਨ ਗੱਲਾਂ ਨੇ, ਪ੍ਰਤਾਪ ਸਿੰਘ ਬਾਜਵਾ ਵਰਸਸ ਮਾਨ, ਅਕਾਲੀ ਦਲ ਦਾ ਪਹਿਲਾ ਧੜਾ ਤੇ ਦੂਜਾ ਧੜਾ। ਤੀਜੀ ਪੰਜਾਬ ਦੇ ਵਿੱਚ ਕੋਈ ਖਬਰ ਹੀ ਨਹੀਂ ਹੈਗੀ। ਪੰਜਾਬ ਦੇ ਵਿੱਚ ਨਸ਼ਿਆਂ ਦਾ ਐਡਾ ਰੌਲਾ ਪੈ ਰਿਹਾ, ਐਜੂਕੇਸ਼ਨ ਦਾ ਨਿਘਾਰ ਆ ਰਿਹਾ, ਸੱਭਿਆਚਾਰ ਦਾ ਨਿਘਾਰ ਰਿਹਾ, ਧਰਮ ਦਾ ਨਿਘਾਰ ਆ ਰਿਹਾ, ਲੋਕ ਉੱਜੜਦੇ ਜਾ ਰਹੇ ਨੇ, ਘਰਾਂ 'ਚ ਲੁੱਟਾਂ ਖੋਹਾਂ ਹੋ ਰਹੀਆਂ ਨੇ, ਧੜਾ ਧੜ ਗੋਲੀਆਂ ਚੱਲਦੀਆਂ ਨੇ। ਤੁਸੀਂ ਸੇਫ ਨਹੀਂ ਕਿਤੇ ਵੀ। ਤੁਸੀਂ ਘਰਾਂ ਦੇ ਵਿੱਚ ਸੇਫ ਨਹੀਂ ਹੈਗੇ। ਤੁਹਾਡੇ ਘਰੇ ਕੋਈ ਬਿਜਲੀ ਪਾਣੀ ਚੈੱਕ ਕਰਨ ਆਉਂਦਾ ਤੇ ਤੁਹਾਡੇ ਗੋਲੀ ਮਾਰ ਕੇ ਚਲੇ ਜਾਂਦਾ। ਤੇ ਸਰਕਾਰ ਕਹਿੰਦੀ ਹੈ ਵੀ ਪੰਜਾਬ ਦੇ ਵਿੱਚ ਅਮਨ ਕਾਨੂੰਨ ਨਾਂ ਦੀ ਕੋਈ ਪ੍ਰੋਬਲਮ ਹੀ ਨਹੀਂ ਹੈਗੀ। ਜੇ ਪ੍ਰੋਬਲਮ ਨਹੀਂ ਹੈਗੀ ਤੇ ਫਿਰ ਪੰਜਾਬ ਦੇ ਵਿੱਚ ਬੰਬ ਧਮਾਕੇ ਕਿਉਂ ਹੋਈ ਜਾ ਰਹੇ ਨੇ? ਉਹ ਕੌਣ ਕਰ ਰਿਹਾ?
ਜੀ।
ਹੁਣ ਕਾਊਂਟਰ ਹੋ ਰਹੇ ਨੇ, ਪਹਿਲਾਂ ਨਹੀਂ ਸੀ ਹੁੰਦੇ। ਹੁਣ ਉਹ ਜਿਹੜੇ ਕਾਊਂਟਰ ਹੋ ਰਹੇ ਨੇ, ਉਹ ਬੰਦੇ ਦੇ ਖੱਬੀ ਲੱਤ ਤੇ ਉਹ ਵੱਜਦੀ ਹੈ ਗੋਲੀ। ਤੇ ਇੱਥੋਂ ਤੱਕ ਪਿਛਲੇ ਦਿਨੀਂ ਮੈਂ ਇੱਕ ਵੀਡੀਓ ਦੇਖੀ, ਇਹ ਉਹ ਬੰਦਾ ਅਫਸਰ ਰਿਟਾਇਰ ਹੋਇਆ ਪੁਲਿਸ ਦੇ ਵਿੱਚ, ਉਹਨੂੰ ਸਵਾਲ ਕਰਦਾ ਐਂਕਰ ਵੀ ਉਹ ਗੋਲੀ ਪੈਰ 'ਚ ਕਿਉਂ ਵੱਜਦੀ ਹੈ? ਉਹ ਕਹਿੰਦਾ ਗੋਲੀ ਮਾਰ ਕੇ ਜਦੋਂ ਤੁਸੀਂ ਵੀਡੀਓ ਬਣਾਉਣੀ ਆ, ਭਾਵੇਂ ਖੱਬੇ ਪੈਰ 'ਚ ਮਾਰ ਲਓ, ਭਾਵੇਂ ਸੱਜੇ 'ਚ ਮਾਰ ਲਓ। ਮੰਨ ਲਓ ਵੀ ਜੇ ਤੁਹਾਡਾ ਇਨਕਾਊਂਟਰ ਹੋਵੇ, ਪੰਜਾਬ ਦੇ ਵਿੱਚ ਇਨਕਾਊਂਟਰ ਥੋੜ੍ਹੇ ਹੋਏ ਨੇ। ਦਹਿੜੂ ਪਿੰਡ ਦੇ ਵਿੱਚ ਇਨਕਾਊਂਟਰ ਹੋਇਆ ਸੀ, ਜਿੱਥੇ ਦੋ ASI ਮਾਰੇ ਗਏ ਸੀ। ਜਾਂ ਉੱਧਰ ਝਬਾਲ ਥਾਣੇ ਦੇ ਵਿੱਚ ਅੱਤਵਾਦ ਵੇਲੇ ਕਾਊਂਟਰ ਹੋਏ ਸੀ, ਵੀ ਜਿੱਥੇ ਪੁਲਿਸ ਵਾਲੇ ਮਾਰੇ ਗਏ ਸੀ। ਤੇ ਨਹੀਂ ਤਾਂ ਫਿਰ ਸਾਰੇ ਝੂਠੇ ਪੁਲਿਸ ਮੁਕਾਬਲੇ ਨੇ।
ਤੁਸੀਂ ਐਟ the and ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਸਰ?
ਮੈਂ ਤਾਂ ਇਹ ਕਹੂੰਗਾ ਵੀ ਆਪਣੇ ਆਪ ਨੂੰ ਸੰਭਾਲੋ, ਤੁਹਾਨੂੰ ਕਿਸੇ ਨੇ ਨਹੀਂ ਸੰਭਾਲਣਾ, ਨਾ ਸਰਕਾਰ ਨੇ ਸੰਭਾਲਣਾ, ਨਾ ਤੁਹਾਨੂੰ ਹੋਰ ਕਿਸੇ ਨੇ। ਜੇ ਕਹਿੰਦੇ ਨੇ ਵੀ ਆਪਾਂ ਆਮ ਤੌਰ ਤੇ ਕਹਿ ਦਿੰਦੇ ਨੇ ਵੀ ਰੱਬ ਉੱਤੇ ਡੋਰੀਆਂ ਛੱਡ ਦਿਓ, ਰੱਬ ਨਾਂ ਦੀ ਕੋਈ ਚੀਜ਼ ਨਹੀਂ ਹੈਗੀ। ਰੱਬ ਇੱਕ ਗੋਰਖ ਧੰਦਾ ਵੀ ਜਿਹੜਾ ਇਹਦੇ ਵਿੱਚ ਫਸ ਜਾਵੇ ਉਹ ਉਲਝ ਕੇ ਰਹਿ ਜਾਂਦਾ। ਤੇ ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਆਪਣਾ ਆਪ ਬਚਾਉਣ ਲਈ, ਪੰਜਾਬ ਬਚਾਉਣ ਲਈ, ਪੰਜਾਬ ਦੀ ਐਜੂਕੇਸ਼ਨ ਬਚਾਉਣ ਲਈ ਆਪ ਘਰਾਂ ਚੋਂ ਉੱਠਣਾ ਪਊਗਾ। ਜਿੰਨਾ ਚਿਰ ਲੋਕ ਆਪ ਨਹੀਂ ਆਪਣੇ ਆਪ ਨੂੰ ਬਚਾਉਂਦੇ, ਤੁਹਾਨੂੰ ਕਿਸੇ ਨੇ ਨਹੀਂ ਬਚਾਉਣਾ। ਤੇ ਗੱਲਾਂ ਤਾਂ ਮੈਂ ਉਹ ਸੰਤ ਤਾਂ ਹੈ ਨਹੀਂ।